ਭਾਈ ਸਾਹਿਬ ਭਾਈ ਨੰਦ ਲਾਲ ਜੀ ਸੈਰ ਕਰਨ ਨਦੀ ਤੇ ਚਲੇ ਗਏ। ਨਦੀ ਕਿਨਾਰੇ ਕੀ ਤੱਕਿਆ ਵੀ ਇੱਕ ਮਹਾਤਮਾ ਝੁੱਗੀ ਪਾਈ ਬੈਠੇ ਹਨ। ਭਾਈ ਸਾਹਿਬ ਨੇ ਸੋਚਿਆ ਵੀ ਸੰਤ ਮਿਲੇ, ਕਿਛ ਸੁਣੀਏ ਕਹੀਏ। ਵੱਡੇ ਭਾਗ ਹੋਣ ਤਾਂ ਕੋਈ ਮਿਲਣ ਮਹਾਂਪੁਰਖ, ਤਾਂ ਕੁਛ ਸੁਣੀਏ ਤੇ ਕੁਛ ਕਹੀਏ। ਤੇ ਕਹੀਏ ਆਪਣੀ ਜੀ ਕੀ ਬਿਰਥਾ, ਆਖਾਂ ਬਿਰਥਾ ਜੀ ਕੀ, ਤੇ ਮਹਾਂਪੁਰਖ ਕੋਲੋਂ ਸੁਣੀਏ ਕੀ, ਗੁਰ ਸੱਜਣ ਦੇ ਮਿਲਾਏ ਜੀਉ। ਕੀ ਜੁਗਤ ਹੈ ਕਿ ਵਾਹਿਗੁਰੂ ਕਿਵੇਂ ਮਿਲੇਗਾ? ਆਖਿਆ ਸਾਈਂ ਨਾਲ ਬਣ ਆਵੇ। ਇਹ ਵਿਚਾਰ ਕੇ ਭਾਈ ਨੰਦ ਲਾਲ ਸਾਹਿਬ ਉਸ ਮਹਾਤਮਾ ਦੀ ਝੁੱਗੀ ਵਿੱਚ ਚਲੇ ਗਏ। ਜਾ ਕੇ ਮੱਥਾ ਟੇਕਿਆ ਤੇ ਬੈਠ ਗਏ ਤੇ ਹੱਥ ਜੋੜ ਕੇ ਆਖਿਆ, ਮਹਾਰਾਜ, ਬੜੀ ਕਿਰਪਾ ਕੀਤੀ ਹੈ, ਕਿਉਂਕਿ ਕੱਲ੍ਹ ਮੈਂ ਆਇਆ ਸੀ, ਇੱਥੇ ਝੁੱਗੀ ਕੋਈ ਨਹੀਂ ਸੀ। ਕਿਸ ਵੇਲੇ ਦੇ ਆਣ ਕੇ ਬੈਠੇ ਹੋ? ਕਿਸ ਵੇਲੇ ਆ ਕੇ ਧਰਤੀ ਨੂੰ ਭਾਗ ਲਾਏ ਹਨ? ਤੇ ਮਹਾਤਮਾ ਨੇ ਦੱਸਿਆ, ਅੱਜ ਹੀ ਆਏ ਹਾਂ। ਕਿੱਥੋਂ ਕਿੱਥੋਂ ਵਿਚਰਦੇ ਆਏ ਹੋ? ਆਖਿਆ, ਉਹ ਭਗਤਾ, ਉਹ ਪੁਰਸ਼ਾ, ਕੀ ਦਸੀਏ ਕਿੱਧਰੋਂ ਕਿੱਧਰੋਂ ਆਏ ਹਾਂ। ਕਦੇ ਤਾਂ ਚੜ੍ਹ ਜਾਂਦੇ ਹਾਂ ਪਹਾੜਾਂ ਦੀਆਂ ਚੋਟੀਆਂ ਉੱਤੇ, ਤੇ ਕਦੀ ਛੁਪ ਬਹਿੰਦੇ ਹਾਂ ਪਰਬਤਾਂ ਦੀਆਂ ਗੁਫਾ ਵਿੱਚ, ਤੇ ਕਦੇ ਮੈਦਾਨਾਂ ਵਿੱਚ ਵੀ ਆ ਰਹਿੰਦੇ ਹਾਂ। ਅੱਛਾ ਮਹਾਰਾਜ, ਕਾਹਦੇ ਵਾਸਤੇ? ਕਦੀ ਚੋਟੀਆਂ ਤੇ ਜਾ ਚੜ੍ਹਦੇ ਹੋ, ਕਦੇ ਗੁਫਾ ਵਿੱਚ ਲੁਕ ਕੇ ਬਹਿੰਦੇ ਹੋ, ਕਦੇ ਮੈਦਾਨਾਂ ਨੂੰ ਆਣ ਕੇ ਗਾਹੁੰਦੇ ਹੋ। ਮਹਾਤਮਾ ਨੇ ਹੋਕਾ ਲਿਆ ਤੇ ਕਹਿਣ ਲੱਗੇ ਕਿ ਸੱਚੀ ਗੱਲ ਦਸੀਏ? ਅਖੇ ਹਾਂ ਮਹਾਰਾਜ। ਅਖੇ ਉਸ ਵਾਹਿਗੁਰੂ ਨੂੰ ਲੱਭਦੇ ਫਿਰਦੇ ਹਾਂ। ਜਿਸ ਵੇਲੇ ਭਾਈ ਸਾਹਿਬ ਨੇ ਗੱਲ ਸੁਣੀ ਤਾਂ ਮਹਾਤਮਾ ਦੀ ਅੱਖਾਂ ਵਿੱਚ ਜਿਉਂ ਤੱਕਣ ਲੱਗੇ, ਤੱਕਣ ਲੱਗੇ, ਤੱਕੀ ਗਏ, ਤੱਕੀ ਗਏ, ਅੱਖਾਂ ਹੀ ਨਾ ਝਮਕੀਆਂ। ਤਾਂ ਮਹਾਤਮਾ ਨੇ ਪੁੱਛਿਆ, ਭਾਈ, ਕੀ ਵੇਖਦਾ ਹੈਂ ਮੇਰੀਆਂ ਅੱਖਾਂ ਵਿੱਚ? ਤਾਂ ਭਾਈ ਨੰਦ ਲਾਲ ਜੀ ਨੇ ਆਖਿਆ, ਮਹਾਰਾਜ, ਜਿਹਨੂੰ ਤੁਸੀਂ ਲੱਭਦੇ ਫਿਰਦੇ ਹੋ, ਉਹ ਤੁਹਾਡੀਆਂ ਅੱਖਾਂ ਵਿੱਚ ਬੈਠਾ ਹੈ। ਮੇਰੀਆਂ ਅੱਖਾਂ ਵਿੱਚ? ਉਹ ਤੇ ਮੈਂ ਲੱਭਦਾ ਫਿਰਦਾ ਹਾਂ, ਮੈਨੂੰ ਨਜ਼ਰ ਨਹੀਂ ਆਇਆ। ਭਾਈ ਸਾਹਿਬ ਆਖਣ ਲੱਗੇ, ਅੱਖ ਵਿੱਚ ਪਾਇਆ ਕੱਜਲ ਕਦੀ ਅੱਖ ਨੂੰ ਨਜ਼ਰ ਨਹੀਂ ਆਇਆ। ਆਹ ਸੁਰਮਾ ਜਿਹੜਾ ਅੱਖ ਵਿੱਚ ਪਾਇਆ ਹੈ, ਜਿਹੜਾ ਅੱਖ ਵਿੱਚ ਪਾਈਦਾ ਹੈ, ਅੱਖ ਦੇ ਵਿੱਚ ਪਾਇਆ ਸੁਰਮਾ ਕਦੀ ਅੱਖ ਨੂੰ ਨਜ਼ਰ ਆਇਆ ਹੈ? ਪਰ ਇੱਕ ਤਰੀਕੇ ਨਾਲ ਨਜ਼ਰ ਆ ਸਕਦਾ ਹੈ। ਪੁੱਛਿਆ, ਕਿਵੇਂ? ਆਖਿਆ, ਜੇ ਸ਼ੀਸ਼ਾ ਹੋਵੇ, ਦੇਖਣੀਆਂ ਆਪਣੀਆਂ ਹੀ ਅੱਖਾਂ, ਪਰ ਦਿਖਾਏਗਾ ਕੌਣ? ਅਖੇ ਸ਼ੀਸ਼ਾ। ਆਖਿਆ, ਇਸ ਤਰ੍ਹਾਂ ਮਹਾਰਾਜ ਰੱਬ ਤੁਹਾਡੇ ਅੰਦਰ ਬੈਠਾ ਹੈ ਤੇ ਭਟਕਦੇ ਬਾਹਰ ਫਿਰਦੇ ਹੋ, ਕਿਉਂਕਿ ਸ਼ੀਸ਼ਾ ਨਹੀਂ ਹੈ ਨਾ ਤੁਹਾਡੇ ਕੋਲ। ਆਖਿਆ, ਜੇ ਫਿਰ ਪਤਾ ਤਾਂ ਦਿਖਾ ਸ਼ੀਸ਼ਾ। ਤੇ ਪਾ ਕੇ ਝਾਤੀ ਸ਼ੀਸ਼ੇ ਵਿੱਚ ਮੈਂ ਅੰਦਰ ਬੈਠਾ ਰੱਬ ਵੇਖ ਲਵਾਂ। ਤਾਂ ਭਾਈ ਨੰਦ ਲਾਲ ਜੀ ਦੇ ਨੇਤਰ ਭਰ ਆਏ, ਆਖਿਆ, ਮਹਾਂਪੁਰਸ਼ੋ, ਇਹ ਸ਼ੀਸ਼ਾ ਕਲਗੀਆਂ ਵਾਲੇ ਦੇ ਚਰਨ ਹਨ। ਚਲੋ ਮੇਰੇ ਨਾਲ, ਮੈਂ ਤੁਹਾਨੂੰ ਸ਼ੀਸ਼ਾ ਦਿਖਾਵਾਂ। ਕਿਉਂਕਿ ਜਿੰਨਾ ਚਿਰ ਗੁਰੂ ਦੇ ਚਰਨਾਂ ਦਾ ਧਿਆਨ ਨਹੀਂ ਧਰੋਗੇ, ਰੱਬ ਨਜ਼ਰ ਨਹੀਂ ਆਏਗਾ। ਬੈਠਾ ਭਾਵੇਂ ਅੰਦਰ ਹੀ ਹੈ। ਇਹ ਗੁਰੂ ਕੇ ਚਰਨ ਸ਼ੀਸ਼ਾ ਹੈ। ਤੇ ਜਿਨ੍ਹਾਂ ਇਹਨਾਂ ਤੇ ਝਾਤੀ ਪਾਉਂਦਾ ਹੈ, ਜਿਹੜਾ ਇਹਨਾਂ ਤੇ ਝਾਤੀ ਪਾਉਂਦਾ ਹੈ, ਉਸ ਦੀ ਅੰਦਰ ਝਾਤੀ ਪੈਂਦੀ ਹੈ। ਅਤੇ ਅੰਦਰ ਤਾਂ ਉਹ ਬੈਠਾ ਹੀ ਹੈ, ਪਰ ਨਜ਼ਰ ਨਹੀਂ ਆਉਂਦਾ ਉਤਨਾ ਚਿਰ ਜਿੰਨਾ ਚਿਰ ਸ਼ੀਸ਼ਾ ਨਾ ਹੋਵੇ। ਅਤੇ ਜਿਨ੍ਹਾਂ ਨੂੰ ਇਹ ਸ਼ੀਸ਼ਾ ਮਿਲਿਆ ਹੈ ਅਤੇ ਜਿਨ੍ਹਾਂ ਨੇ ਇਹ ਧਿਆਨ ਧਰਿਆ ਹੈ, ਧਿਆਨ ਰੂਪ ਹੋਏ ਹਨ, ਉਹਨਾਂ ਨੂੰ ਮਾਲਕ ਦੇ ਦਰਸ਼ਨ ਹੋਏ ਹਨ। ਗੁਰੂ ਦੇ ਚਰਨਾਂ ਵਿੱਚੋਂ ਹੀ ਸਭ ਕੁਝ ਪ੍ਰਾਪਤੀ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਆ ਕੇ ਇਸ ਮਹਾਂਪੁਰਖ ਨੂੰ ਸਾਰੇ ਜਨਮ ਦੀ ਕਮਾਈ ਕੀਤੀ ਦਾ ਫਲ ਮਿਲਿਆ ਤੇ ਗੁਰੂ ਚਰਨਾਂ ਦਾ ਭੰਵਰਾ ਬਣ ਕੇ ਆਪਣਾ ਜੀਵਨ ਸਫਲ ਕੀਤਾ। ਇਹ ਸਾਖੀ ਮੇਰੇ ਮਹਾਰਾਜ ਸੰਤ ਸੁਜਾਨ ਸਿੰਘ ਜੀ ਮਹਾਰਾਜ, ਬਾਬਾ ਜੀ ਦੇ ਦਰੋਂ ਘਰੋਂ ਵਰਸਾਏ ਸਾਜੇ ਨਿਵਾਜੇ ਮਹਾਂਪੁਰਖ, ਜਿਨ੍ਹਾਂ ਦੀ ਰਸਨਾ ਤੇ ਗੁਰੂ ਨਾਨਕ ਵਸਦਾ ਸੀ। ਇਹ ਬਚਨ ਉਹਨਾਂ ਦੇ ਕੀਤੇ ਹੋਏ ਹਨ, ਆਪ ਦੇ ਚਰਨਾਂ ਵਿੱਚ ਭੇਟ ਕਰ ਰਿਹਾ। ਨਿਮਾਣਾ ਜਿਹਾ ਯਤਨ ਹੈ, ਪ੍ਰਵਾਨ ਕਰਨਾ ਜੀ, ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।